ਇੱਕ ਮਿੰਟ ਬਈ। ਆ ਲਓ ਪੁੱਤ, ਇੱਕ ਪਾਸੇ ਕਿਹੜਾ ਬੈਠਾ ਆਇਆ ਨੀ? ਇੱਥੇ ਬਹਿ ਜਾ, ਉੱਤੇ ਬਹਿ ਜਾ, ਨਹੀਂ ਟੇਬਲ ਟੁੱਟਦਾ। ਤੂੰ ਵੀ ਟਿੱਡਿਆ, ਤੂੰ ਇੱਧਰ ਆ ਜਾ, ਤੂੰ ਇੱਧਰ ਆ ਜਾ। ਸੌਸ ਬਹੁਤ ਹੈ। ਹੈਂ?
ਇਹਨੂੰ ਬਾਅਦ ਚ ਇਹਨੂੰ ਰੱਖ ਦੇ, ਬਾਅਦ ਚ ਦੇਖ ਲਾਂਗੇ। ਓਏ ਨਹੀਂ
ਗੁਰਜਿੰਦਰ ਬੋਪਰਾਏ, ਹੈਲੋ ਜੀ, ਹੈਲੋ। ਰੱਬ ਗੁਣ ਢਿੱਲੋਂ, ਹੈਲੋ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਗੁਰਜਿੰਦਰ ਬੋਪਰਾਏ, ਨਾਈਸ ਰਾਈਸ। ਹਾਂਜੀ ਹਾਂਜੀ, ਬੱਚਿਆਂ ਦੀ ਮਨਪਸੰਦ, ਬਹੁਤ ਜ਼ਿਆਦਾ ਬੱਚਿਆਂ ਨੂੰ ਪਸੰਦ ਹੈ, ਤਾਂ ਕਰਕੇ ਫਿਰ ਇਹਨਾਂ ਵਾਸਤੇ ਬਣਾਏ ਨੇ। ਇੰਜੋਏ ਵਿੰਟਰ ਹੌਲੀਡੇਜ਼ ਪੇਕਾ ਪਿੰਡ। ਹਾਂਜੀ ਹਾਂਜੀ ਢਿੱਲੋਂ, ਠੀਕ ਹੈ ਜੀ। ਹੋਰ ਦੀਦੀ, ਕੀ ਹਾਲ ਚਾਲ ਹੈ ਜੀ ਤੁਹਾਡਾ? ਤੁਸੀਂ ਨਹੀਂ ਗਏ ਪਿੰਡ ਆਪਣੇ? ਲਾਈਵ ਨੂੰ ਲਾਈਕ ਕਰ ਦਿਓ ਜੀ। ਬਹੁਤ ਵਧੀਆ, ਵਧੀਆ ਹੀ ਚਾਹੀਦੇ ਹੋ ਜੀ। ਫੋਨ ਬੰਦ ਕਰੋ ਬੇਟੇ ਤੁਸੀਂ, ਪਹਿਲਾਂ ਖਾ ਲਓ ਆਰਾਮਦਾਰੀ ਦੇ ਨਾਲ। ਗੁਰਜਿੰਦਰ ਬੋਪੜਾ, ਰਮਨ ਦੀ ਕੀ ਹਾਲ ਆ? ਹਾਂਜੀ ਹਾਂਜੀ, ਵਧੀਆ ਜੀ। ਉਧਰ ਮੈਂ ਇਹਨਾਂ ਦਾ ਵਲੌਗ ਬਣਾਈ ਜਾਂਦੀ ਹਾਂ, ਦੂਜੇ ਪਾਸੇ ਲਾਈਵ ਹੋਏ ਬੈਠੇ ਸੀ। ਆਕਾਸ਼ ਮਲਹੋਤਰਾ ਹੈਲੋ ਜੀ। Travel vlogs, Akash Malhotra vlogs ਅੱਗੇ। ਵਲੌਗ ਬਹੁਤ ਵਧੀਆ ਹੁੰਦੇ ਆ ਜੀ। Thank you so ਮੱਚ ਦੀ। ਇਦਾਂ ਹੀ ਬਸ ਤੁਸੀਂ ਸਾਨੂੰ ਸਪੋਰਟ ਕਰਦੇ ਰਹੋ ਤੇ ਵਲੌਗ ਹੈ ਜਿਹੜੇ ਆਪਣੇ ਆਉਂਦੇ ਰਹਿਣਗੇ। ਰਾਮ ਚਰਨ ਯਾਦਵ, ਹੈਲੋ ਜੀ, ਹੈਲੋ।
ਹੋਰ ਖਾਣੇ ਆ।
ਕੋਈ ਗੱਲ ਨਹੀਂ, ਪਵਾ ਲਿਆ ਉੱਥੋਂ ਮਾਮੀ ਤੋਂ ਜਾ ਕੇ।
ਪੂਜੀ ਹੋਰ ਲਿਆਇਓ। ਨਾਲੇ ਗਈਆਂ ਵੀ।
ਰਾਜ ਰਾਏ, ਹੈਲੋ ਭਾਬੀ। ਹਾਂਜੀ।
ਮੈਂ ਦੁਬਾਰਾ
ਹੂੰ ਇਹਦਾ ਲੌਕ ਖੋਲ ਕੇ ਦੇ ਪੁੱਤ ਫੋਨ ਦਾ।
ਲੋਕ ਮੈਂ ਨਹੀਂ।
Surjit Singh Rathore, good afternoon. Good afternoon ਜੀ। ਲੌਕ ਖੋਲ ਕੇ ਦੇ ਫੋਨ ਦਾ ਮੈਨੂੰ। ਆਵਾਜ਼ ਘੱਟ ਕਰੋ ਬੇਟਾ। ਦੀਦੀ ਮੇਰੀ ਕਲਾਸਮੇਟ ਹੈ।
ਕਿਵੇਂ ਸੀ ਇਹ? ਸਹੀ ਸੀ। ਮੈਂ ਤਾਂ ਨਾ ਛੋਟੇ ਸਾਹਿਬਜ਼ਾਦੇ ਨੂੰ। ਹਾਂ ਹਾਂ, ਇਹ ਤਾਂ ਹੋਗਾ ਲਾ ਟੈਂਟਾ ਛੋਟੇ ਸਾਹਿਬਜ਼ਾਦੇ। ਗੀਤ ਹੈ ਗੀਤ ਗੀਤ। ਹਾਂ, ਦਹੀਂ ਪਾ ਕੇ ਲੈ ਕੇ ਛੋਟੇ ਸਾਹਿਬਜ਼ਾਦੇ ਆ ਗਏ। क्या ये क्या आ ਗਿਆ?
ਸਿਮੂ ਨਾਵਾ, ਕਿਹਦਾ ਫੋਨ ਆ ਪੁੱਤ?
ਪਤਾ ਨਹੀਂ।
ਲਾਈਕ ਕਰ, ਆਹ ਕਰੀ।
ਮੰਮੀ ਜਾ।
ਇਹਦਾ ਖੋਲ ਕੇ ਦੇ ਮੈਨੂੰ ਲੌਕ।
ਅੱਗੇ ਤੇ ਲੱਗ ਗਿਆ ਸੱਚੀ ਆ ਕੇ।
ਹਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ ਬੂਆ ਜੀ। ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਚਾਲ ਹੈ?
ਓਏ ਆ ਲੈ। ਆ ਵੀ ਫੜੀ ਕਿਹੜਾ?
ਪ੍ਰਭਗੁਣ ਢਿੱਲੋਂ, ਹੈਲੋ ਨਵਰੀਤ ਐਂਡ ਸਮਰੀਤ, ਕਿੱਦਾਂ ਬੇਟਾ ਤੁਸੀਂ? ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ। ਇੰਜੋਏ ਕਰਦੇ ਆ ਜੀ ਆਪਦੇ ਨਾਨਕੇ ਪਿੰਡ।
ਇਹਨੂੰ ਖਾ ਲੈਂਦੇ ਹੁਣ ਇਹ ਛੋਟੇ ਛੋਟੇ ਕਰਕੇ ਖਾਣੇ।
ਤੈਨੂੰ ਚਾਹ ਲਿਆਵਾਂ?
ਹਾਂ, ਲੈ ਲੈ।
ਹੌਲੀ ਖਾ ਲਓ, ਆਏ ਨਾ ਕਮਲਿਆਂ ਨੂੰ
ਓਏ ਇਹਨੂੰ ਖਾ ਲੈਂਦੇ ਹੁਣ ਇਹਨਾਂ ਛੋਟੇ ਆ ਲੈ।
ਮੈਂ ਤਾਂ ਹੋਰ
ਇਹ ਕੁਝ ਹੋਰ ਖਾਣਾ ਮੈਂ।
ਕੌਣ?
ਆ ਕਰੀ।
ਬਸ ਉਹ ਰਹਿਣ।
ਮੈਂ ਨਹੀਂ ਖਾਣਾ ਇਹਨਾਂ ਨੂੰ। ਮੈਂ ਨਹੀਂ, ਮੈਂ ਤਾਂ ਨਹੀਂ ਖਾਣਾ।
ਖਾ ਲੋ ਦੇ।
ਆ ਲੌਕ ਖੋਲ ਕੇ ਦੀ ਇਹਨੂੰ। ਇਧਰ ਲਾਈ ਵਾ YouTube ਤੇ। ਹਰਪ੍ਰੀਤ, ਠੀਕ ਹੈ ਭੂਆ ਜੀ, ਤੁਸੀਂ ਦੱਸੋ ਕਿਵੇਂ? ਹਾਂਜੀ, ਵਧੀਆ ਜੀ, ਠੀਕ ਠਾਕ।
ਅਸੀਂ ਲੋਕੀ
ਇਹਨਾਂ ਨੂੰ ਦੇ ਦੇ, ਇਹਨਾਂ ਨੂੰ ਦੇ ਦੇ, ਮੈਂ ਤਾਂ ਨਹੀਂ ਖਾਣਾ। ਰੋਟੀ ਖਾਧੀ ਮੈਂ ਤਾਂ। ਸੁਰਜਿੰਦਰ ਓਬਰਾਏ, ਹੈਲੋ ਜੀ, ਹੈਲੋ।
ਸੌ ਬਈ ਮੈਂ ਤੈਨੂੰ ਕਰੂੰਗੀ। ਅਰੇ ਉਹ ਨਾ ਦੁਨੀਆ ਮੈਂ ਉਹ ਦੁਨੀਆ ਵਾਲੀ ਦੇ ਦੇ ਆ। ਹਾਂ ਬਈ, ਛੋਟੇ ਛੋਟੇ ਬੱਚੇ
ਰਮਨਪ੍ਰੀਤ, ਤੁਹਾਡੇ ਪੇਕਿਆਂ ਦਾ ਪਿੰਡ? ਮੇਰੇ ਪੇਕਿਆਂ ਦਾ ਪਿੰਡ ਹੈ ਜੀ ਭਗਵਾਨਗੜ੍ਹ,
ਹਾਂ,
ਸੰਗਤ ਮੰਡੀ ਕੋਲ।
ਮੈਂ ਵੀ ਤਾਂ ਖਾਂਦੇ ਰਹਿੰਦੇ ਆ।
ਉਹ ਤੇ ਉਹਦੇ ਕੋਲ
ਚਾਹ ਸਾਰੇ ਖਾ ਖੂ ਕੇ ਮੈਨੂੰ ਅੱਧੇ
ਆ ਤੇ ਚਮਚਾ ਮਾਰੀ ਜਾਂਦੀ ਆਂਦੀ ਆਂਦੀ ਉਹਦੇ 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 ਕੋਲ ਉਹਨੇ ਵਿਚਾਰੇ।
ਗੁਰਜਿੰਦਰ ਬੋਪਾਰਾਏ, ਪੇਕਾ ਪਿੰਡ ਕਿੱਥੇ ਜੀ? ਮੇਰੇ ਪੇਕਾ ਪਿੰਡ ਪਿੰਡ ਭਗਵਾਨਗੜ੍ਹ ਜੀ।
ਮੈਂ ਤਾਂ ਖਾਣੀ ਆ, ਪੱਠੇ ਪਾਉਣੀ ਆ।
ਤੁਸੀਂ ਨਹੀਂ ਗਏ ਜੀ ਆਪਦੇ
ਜਿਹੜੇ ਡੋਲੇ ਆ ਨਾ ਕੱਲੇ ਕੱਲੇ ਚੱਕ ਲਓ।
ਮੈਂ ਇੱਥੇ ਲੈ ਕੇ ਆਉਣੀ ਆਪਣੇ ਦੇ ਖਾਓ।
ਪੇਕੇ ਪਿੰਡ?
ਨਹੀਂ ਨਹੀਂ, ਸਭ ਕੁਛ
ਪੰਜੇ ਮਿੰਟ ਠਹਿਰ ਕੇ।
ਹੁਣ ਤਾਂ ਬਾਹਰ ਗਈ।
ਮੰਮਾ, ਇਹ ਕਹਿੰਦੇ ਚਾਰ ਹੋਰ ਖਾਣੇ ਆ, ਚਾਰ ਪਲੇਟਾਂ।
ਗੁਰਜਿੰਦਰ ਬੋਪਾਰਾਏ, ਓਕੇ ਜੀ। ਹਾਂਜੀ। ਰਮਨਪ੍ਰੀਤ, ਅਸੀਂ ਵੀ ਪੇਕੇ ਪਿੰਡ ਆਏ ਹਾਂ। ਓਕੇ ਜੀ, ਓਕੇ। ਕਿੱਥੇ ਜੀ ਤੁਹਾਡੇ ਪੇਕੇ ਪਿੰਡ? ਗੁਰਜਿੰਦਰ ਬੋਪਰਾਏ, ਨਹੀਂ ਜੀ, ਰੱਖ ਦੇ ਮੰਮੀ ਇੱਥੇ। ਮੁਕਤਸਰ, ਠੀਕ ਹੈ ਜੀ। ਮੁਕਤਸਰ ਆਏ ਹੋ ਤੁਸੀਂ। ਮੁਕਤਸਰ ਪੇਕਾ ਪਿੰਡ ਹੈ ਜੀ ਤੁਹਾਡਾ? ਕਮਲ ਸਮਰਾਓ, ਹੈਲੋ ਦੀ। ਹੈਲੋ ਜੀ, ਹੈਲੋ, ਕਿਵੇਂ ਹੋ ਦੀਦੀ ਤੁਸੀਂ? ਠੀਕ ਹੈ ਜੀ, ਠੀਕ ਹੈ। ਹੁਣ ਕਿਉਂਕਿ ਛੁੱਟੀਆਂ ਕਰਕੇ ਸਾਰੀਆਂ ਹੀ ਭੈਣਾਂ ਜਿਹੜੇ ਆਪਦੇ ਪੇਕਾ ਪਿੰਡ ਗਈਆਂ ਹੋਈਆਂ ਗੀਆਂ, ਕੋਈ ਮੁੜ ਆਈਆਂ, ਕੰਮਾਂ ਦੀਆਂ ਮਜਬੂਰੀਆਂ ਕਰਕੇ ਕੋਈ ਗਏ ਹੋਏ ਨੇ। ਕਮਲ ਸ਼ਰਮਾ, ਹਾਂਜੀ ਵਧੀਆ ਦੀਦੀ, ਤੁਸੀਂ ਦੱਸੋ ਕੀ ਕਰਦੇ? ਬਸ ਵਿਹਲੇ ਜੀ, ਇੱਥੇ ਤਾਂ ਫਰੀ ਹੈ ਜੀ, ਬਸ ਬੱਚਾ ਬੱਚਿਆਂ ਨੂੰ ਸਾਂਭਣ ਤੇ ਭੂਆ ਵਰਗੇ ਆਏ ਹੋਏ ਨੇ, ਬਸ ਸਾਰੀ ਗੱਲਾਂ ਬਾਤਾਂ ਕਰਦੇ ਸੀ। ਕਮਲ ਦੀਦੀ, ਤੁਸੀਂ ਚੈਨਲ ਤੇ ਬਹੁਤ ਘੱਟ ਬਲੌਗ ਵਗੈਰਾ ਤੇ ਆਉਣੇ ਤੁਸੀਂ, ਕਮੈਂਟ ਨਹੀਂ ਆਏ ਕਦੇ ਤੁਹਾਡੇ। ਆਪਣੇ ਲਾਈਵ ਨੂੰ ਲਾਈਕ ਕਰ ਦਿਓ ਜੀ ਪਲੀਜ਼। ਕਿਵੇਂ? ਨਹੀਂ, ਮੈਂ ਲਾਈਵ ਲਾਈਵ ਸੀਗੀ ਸੀ ਲਾਈਵ ਤੇ YouTube ਤੇ। ਲਾਈਵ ਤੇ ਆ ਜਾਓ, ਲਾਈਵ ਤੇ। ਹਮ, ਗੁਰਜਿੰਦਰ ਬੋਪਰੇ, ਮੈਂ ਤਾਂ ਦੀ ਕਮੈਂਟ ਕਰਦੀ ਆ। ਠੀਕ ਆ, ਹਾਂਜੀ ਦੀਦੀ, ਤੁਹਾਡੇ ਤਾਂ ਕਮੈਂਟ ਆਉਂਦੇ ਹੁੰਦੇ ਆ ਜੀ।
ਆਹ ਫੋਨ ਲਾਈਵ ਉਹ ਤੇ ਲਾਉਣ ਵਾਲਾ। ਪਲੀਜ਼ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ।
ਆ ਵੀ ਗਏ ਕੋਈ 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 ਲਈ ਜਾਂਦਾ, ਕੋਈ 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 ਲਈ ਜਾਂਦਾ।
YouTube ਕੱਢੀ। ਨਵਰੀਤ, ਇੱਧਰ ਆ ਜਾ।
ਇੱਧਰ ਇੱਕ ਬਾਲਾ ਮਜ਼ਾ ਆਉਂਦਾ।
ਬਸ ਇੱਥੇ ਰੱਖ।
ਕੀ ਹੈ ਮੰਮਾ? ਕੀ ਹੈ ਮੰਮਾ?
ਇੱਧਰ ਆ ਮੇਰੇ ਕੋਲੇ ਸੁੱਖਾ ਹਸ।
ਕਿਉਂ
ਇੱਥੇ ਆ ਜਾ ਪੁੱਤ। ਸਿੱਧੂ ਲਖਵੀਰ, ਹੈਲੋ ਜੀ, ਕਿਵੇਂ ਹੋ? ਭਤੀਜੀਆਂ ਕਿਵੇਂ ਆ ਜੀ? ਭਤੀਜੀਆਂ ਨਹੀਂ ਹੈਗੀਆਂ ਜੀ, ਬਸ ਭਤੀਜਾ ਇੱਕ, ਬਹੁਤ ਵਧੀਆ, ਠੀਕ ਠਾਕ।
ਮੈਂ ਜਾਣੀ ਆ।
ਗੁਰਜਿੰਦਰ ਬੋਪਰ ਰਾਏ, ਸਤਿ ਸ਼੍ਰੀ ਅਕਾਲ ਜੀ। ਗੁਰਜਿੰਦਰ ਬੋਪਰ ਰਾਏ, ਮੇਰਾ ਤਾਂ ਤੁਸੀਂ ਚੈਨਲ ਤੇ ਨਾਮ ਵੀ ਬੋਲਿਆ ਸੀ। ਹਾਂਜੀ ਹਾਂਜੀ, ਬੋਲਿਆ ਸੀ। ਨਵਰੀਤ, ਓ ਨਵਰੀਤ। ਪਿੰਕੀ ਕਠਾਨਾ, ਕਿਵੇਂ ਹੋ ਸਿਸਟਰ? ਵਧੀਆ ਜੀ ਵਧੀਆ, ਠੀਕ ਠਾਕ। ਨਵਰੀਤ। ਸਿੱਧੂ ਲਖਵੀਰ, ਹਾਂਜੀ, ਨਵਰੀਤ ਤੇ ਸਮਰੀਤ ਨੂੰ ਪੁੱਛਿਆ। ਅੱਛਾ ਅੱਛਾ, ਸੌਰੀ ਸੌਰੀ, ਮੈਂ ਭੁੱਲ ਗਈ ਸੀਗੀ, ਭੁੱਲ ਗਈ ਭੁੱਲ ਗਈ ਤੁਹਾਡੀਆਂ ਭਤੀਜੀਆਂ। ਨਵਰੀਤ, ਉਰੇ ਮੇਰੇ ਕੋਲੇ ਆ ਜਾ। ਨਹੀਂ ਨਹੀਂ ਜੀ।
ਹਾਂਜੀ।
ਸਾਰੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਪਲੀਜ਼, ਜਿਸ ਦਾ ਕਿ ਆਪਾਂ ਵਧੀਆ ਆਪਾਂ ਰਿਪਲਾਈ ਕਰ ਸਕੀਏ।
ਹਾਂਜੀ। ਹਾਂਜੀ।
ਹਾਂਜੀ, ਲਖਵੀਰ ਭੂਆ ਪੁੱਛ ਰਹੇ ਨੇ ਕਿ ਮੇਰੀਆਂ ਭਤੀਜੀਆਂ ਕਿਵੇਂ ਨੇ। ਕਿ ਭੂਆ ਜੀ ਸਤਿ ਸ਼੍ਰੀ ਅਕਾਲ ਬੁਲਾ ਦਿਓ।
ਭੂਆ ਜੀ ਸਤਿ ਸ਼੍ਰੀ ਅਕਾਲ।
ਵਧੀਆ, ਠੀਕ ਠਾਕ।
ਵਧੀਆ, ਠੀਕ ਠਾਕ।
ਅਸੀਂ ਇੰਜੋਏ ਕਰ ਰਹੇ ਹਾਂ।
ਅਸੀਂ ਇੰਜੋਏ ਕਰ ਰਹੇ ਹਾਂ।
ਕਿਉਂ, ਸੋਨੂੰ ਕੋਈ ਗੱਲ ਨਹੀਂ ਹੁੰਦੀ? ਤੁਸੀਂ ਮੇਰੇ ਵਿੱਚ ਵਿੱਚ ਬੋਲੀ ਜਾਂਦੇ ਹੋ।
ਕਿਉਂ, ਸਾਨੂੰ ਕੋਈ ਗੱਲ ਨਹੀਂ?
ਇਹਦਾ ਮਤਲਬ ਇਹ ਨਕਲ ਹੀ ਕਰੀ ਜਾਂਦੇ ਤੁਸੀਂ ਮੇਰੀ।
ਨਕਲ ਕਰੀ ਜਾਂਦੇ ਤੁਸੀਂ ਮੇਰੀ। ਚਲੋ ਨਹੀਂ ਨਹੀਂ ਜੀ, ਐਦਾਂ ਦੀ ਕੋਈ ਗੱਲ ਨਹੀਂ।
ਨਹੀਂ ਨਹੀਂ ਜੀ, ਇਦਾਂ ਦੀ ਕੋਈ ਗੱਲ ਨਹੀਂ। ਹਾਂਜੀ, ਤੁਸੀਂ ਪੁੱਛੋ, ਵਧੀਆ ਕਮੈਂਟ ਕਰੋ ਤਾਂ ਆਪਾਂ ਜ਼ਰੂਰ ਰਿਪਲਾਈ ਕਰਾਂਗੇ। ਸਿੱਧੂ ਲਖਵੀਰ ਸੋ ਕਿਊਟ। ਸ਼ਿਮ ਉਹ ਆ ਭੂਆ ਵਰਗੀ, ਭੂਆ ਵਰਗਿਆਂ ਦੇਖਣਾ ਪਊਗਾ।
ਆਇਆ ਸੰਗੀਤ।
ਕਿੱਥੇ ਲੈ ਲਿਆ?
ਕਿਹੜੇ ਭੂਆ ਵਰਗੇ?
ਡੈਡੀ ਵਰਗੇ ਤੇਰੇ ਲਾਈਵ ਨਾਲ ਜੁੜਨਗੇ।
ਡੈਡੀ ਕਿੱਥੇ ਆ?
ਡੈਡੀ ਆਉਣਗੇ।
चाय पी रहे हैं हम लोग। ਪੀ ਲੈ। ਕਿੱਥੇ ਭੂਆ ਦੇ? ਉਹ ਉਹ ਆ- ਉਹ
ਆਉਣਗੇ, ਉਹ ਕਿਹੜਾ ਹੁਣ ਤੁਹਾਨੂੰ ਦਿਖਾਈ ਦੇਣਗੇ, ਉਹ ਸੋਨੂੰ ਦੇਖਣਗੇ।
ਆ ਸੀ।
ਰੱਖ ਦੇ ਮੰਮੀ।
ਪੀ ਲੈ ਪਹਿਲਾਂ ਚਾਹ ਪੀ ਆਪਦੀ।
ਓਕੇ।
ਸਾਨੂੰ ਲਾਈਵ ਲੂਬਾ ਦਾ ਨਹੀਂ ਪਤਾ ਹਜੇ।
ਹੈਂ?
ਸਾਨੂੰ ਲਾਈਵ ਲੂਬਾ ਦਾ ਨਹੀਂ ਪਤਾ ਹਜੇ।
ਨਾ,
ਹਮ।
ਲਾਈਵ ਦਾ ਕਿਉਂ ਨਹੀਂ ਪਤਾ ਹੈਗਾ ਗਾ? ਸਿੱਧੂ ਲਖਵੀਰ, ਕੱਲ ਵਾਲਾ ਬਲੌਗ 'ਚ ਬੀਬੀ ਜੀ ਨੂੰ ਦੇਖ ਕੇ ਰੋਣਾ ਆ ਗਿਆ। ਹਾਂਜੀ ਹਾਂਜੀ, ਬੀਬੀ ਨੇ ਤਾਂ ਮੈਨੂੰ ਵੀ ਇਮੋਸ਼ਨਲ ਕਰਤਾ ਸੀ ਜਦੋਂ ਤੁਰਨ ਲੱਗੇ। ਬੀਬੀ ਦਾ ਮਨ ਬਸ ਇਦਾਂ ਹੀ ਆ, ਕਿਉਂਕਿ ਫਿਰ ਕ- ਜਦੋਂ ਤਾਂ ਅਸੀਂ ਸਾਰੇ ਹੁੰਨੇ ਆ ਘਰੇ ਹਨਾ, ਤੇ ਫਿਰ ਰੌਣਕ ਰੌਣਕ ਮੇਲਾ ਜ਼ਿਆਦਾ ਹੁੰਦਾ ਗਾ।
ਮੰਮੀ ਜਾਣੀ।
ਫਿਰ ਹੁਣ ਉਹੀ ਗੱਲ, ਸਿਆਣੇ ਸਿਆਣੇ ਰਹਿ ਗਏ ਤੇ ਇਕੱਲੇ ਰਹਿ ਗਏ। ਸ਼ਾਇਦ ਆ ਆਹਿਦ ਕੀ ਲਿਖਿਆ, ਮੁਝੇ ਵੀ ਪਿਲਾ ਦੋ ਚਾਹ। ਹਾਂਜੀ ਹਾਂਜੀ, ਪੀਓ ਵੀਰੇ।
ਮੰਮੀ ਹਾਈ ਅਮ ਡੈਡੀ ਤਾਂ ਆਇਆ ਨਹੀਂ।
ਡੈਡੀ ਆਉਣਗੇ, ਕਮੈਂਟ ਕਰਨਗੇ।
ਪਰ ਡੈਡੀ ਭੇਜ ਲੋ।
ਚਾਹ ਪੀਓ ਤਾਂ। ਹੋਰ ਲਖਵੀਰ, ਕੀ ਹਾਲ ਚਾਲ ਨੇ? ਤੁਹਾਡੀਆਂ ਸਿਸਟਰ ਦੋਨੋਂ ਗਈਆਂ ਬਾਹਰ। ਗੁਰਪ੍ਰੀਤ ਕੌਰ ਬਰਾੜ ਆ ਗਿਆ। ਆ ਜਾ ਪੁੱਤ, ਉਰੇ ਆ, ਮੇਰੀ ਗੱਲ ਸੁਣ। ਠੀਕ ਹੈ ਪੁੱਤ, ਤੇਰੇ ਡੈਡੀ ਤੇ ਤੇਰੀ ਭੂਆ ਵਾ- ਵਾਲੀ ਆਈਡੀ ਤੋਂ ਆ। ਡੈਡੀ ਆ ਜਿਹੜੇ ਤੇਰੀ ਗੱਲ ਕਰੀ ਜਾਂਦੇ ਆ, ਭੂਆ ਵਾਲੀ ਆਈਡੀ ਤੋਂ ਕਮੈਂਟ ਕਰ ਰਹੇ ਆ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਭੂਆ ਜੀ ਨੂੰ, ਡੈਡੀ ਨੂੰ, ਦਾਦੀ ਨੂੰ, ਦਾਦੇ ਨੂੰ, ਸਾਰਿਆਂ ਨੂੰ ਬੁਲਾ ਲਓ। ਨਵਰੀਤ ਨੂੰ
ਸਭ ਨੂੰ, ਸਭ ਨੂੰ ਸਤਿ ਸ਼੍ਰੀ ਅਕਾਲ।
ਕਾ ਠੀਕ ਹੈ। ਨਵਰੀਤ ਨੂੰ ਬੁਲਾ ਕੇ ਲੈ ਕੇ ਆ। ਕਹਿ ਤੇਰੇ ਡੈਡੀ ਕਹਿ ਮੈਸੇਜ ਕਰਦੇ ਆ। ਨਿਖਿਲ ਜੀ ਚੋਰੀ ਹਰਿਆਣਾ ਕੀ ਤੂੰ ਹੀ ਲੱਕੀ ਮਨੇ। ਗੁਰਪ੍ਰੀਤ ਕੌਰ ਬਰਾੜ, ਕੀ ਕਰੀ ਜਾਂਦੇ ਹੋ? ਪੀ ਜਾਂਦੇ ਹੋ? ਚਾਹ ਪੀ ਜਾਂਦੇ ਜੀ। ਚਾਹ ਪੂਈ ਆ ਗਈ ਪੁੱਤ ਤੇਰੀ ਪਿੱਛੋਂ ਕਿ ਡੈਡੀ ਵੀ ਨੇ, ਸਾਰੇ ਦੇਖ ਰਹੇ ਨੇ ਤੁਹਾਨੂੰ।
ਡੈਡੀ ਆਣਾ ਤਾਂ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਟ ਕਿੱਥੇ ਤੇਰਾ? ਅਮਾਨਤ, ਆ ਜਾ ਪੁੱਤ।
ਹਾਂਜੀ। ਬੋਲਣਾ ਜੀ।
ਹੋਰ ਤੁਸੀਂ ਦੱਸੋ, ਚਾਹ ਪਾਣੀ ਪੀ ਲਿਆ? ਗੁਰਪ੍ਰੀਤ ਕੌਰ, ਡੈਡੀ ਨਹੀਂ ਮੈਸੇਜ ਕਰ ਰਹੇ। ਡੈਡੀ ਹੀ ਮੈਸੇਜ ਕਰ ਰਹੇ ਆ ਪੁੱਤ। ਪੁੱਤ, ਤੇਰੇ ਡੈਡੀ ਮੈਸੇਜ ਕਰ ਰਹੇ ਆ ਤੇ ਡੈਡੀ ਪੁੱਛ ਰਹੇ ਆ ਵੀ ਤੁਸੀਂ ਕੀ ਕਰ ਰਹੇ ਹੋ।
ਕੁਛ ਨਹੀਂ, ਬਸ ਚਾਹ ਪੀ ਕੇ ਖੇਡੀ ਆਂਦੇ ਸੀ।
ਹੂੰ, ਚੌਲ ਖਾ ਕੇ ਹਟੇ ਨੇ। ਇੱਥੇ ਹੀ ਖੜਾ ਰਹਿ, ਜਾਣਾ ਨੀਗਾ। ਸਿੱਧੂ ਲਖਵੀਰ, ਹਾਂਜੀ ਹਮ ਹਾਂਜੀ ਹਾਂਜੀ, ਵਧੀਆ, ਠੀਕ ਹੈ ਦੀਦੀ, ਵਧੀਆ ਜੀ, ਵਧੀਆ ਹੀ ਚਾਹੀਦੇ ਹੋ। ਬਰਾੜ ਆ ਗਏ, ਬਰਾੜ ਗੇਮਿੰਗ, ਹੈਲੋ ਹੈਲੋ ਪੁੱਤ, ਕੀ ਹਾਲ ਚਾਲ ਨੇ ਤੁਹਾਡੇ?
ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ ਜੀ, ਮੈਨੂੰ ਕਹਿਣਾ ਨਾ ਪਵੇ, ਆਪਣਿਆਂ ਨੂੰ ਨਾ ਕਹਿਣਾ ਪਵੇ ਵੀ ਤੁਸੀਂ ਲਾਈਵ ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਅੱਜ ਪੁੱਤਰ ਜੀ ਨਹੀਂ ਲਾਦਾ, ਉਹ ਟਿਕਦੀਆਂ ਨਹੀਂ ਹੈਗੀਆਂ। ਇੱਧਰਲੀ ਸਾਈਡ ਸਾਰੇ ਬੱਚਾ ਪਾਰਟੀ ਹੈ ਜਿਹੜੇ ਇੱਧਰ ਬੈਠੇ ਹੈਗੇ। ਓਕੇ, ਉਹਦੀ ਆਵਾਜ਼ ਕੱਟ ਕਰਕੇ ਨਾਲ ਆ ਬੈਠੇ ਆ ਸਾਰੇ ਬੱਚੇ। ਨਾ ਤੁਹਾਨੂੰ ਕੁਛ ਸੁਣਾਈ ਨਹੀਂ ਦੇ ਰਿਹਾ? ਕੀ ਪੁੱਛੀ ਜਾਂਦੇ ਨੇ ਸਾਨੂੰ?
ਕੀ ਪੁੱਛ?
ਕਹਿਣਾ ਪਊਗਾ ਨਿਖਿਲ, ਕਹਿਣਾ ਪਊਗਾ ਔਰ ਕੀ? ਹਾਂ ਕੀ ਪਲੀਜ਼ ਸਾਨੂੰ ਸਮਝ ਨਹੀਂ ਆਈ ਜੀ।
ਗਰਮੀ।
ਜੋ ਵੀ ਆਪਣੇ ਚੈਨਲ ਦੇ ਨਾਲ ਜੁੜਦੇ ਨੇ ਤਾਂ ਪਲੀਜ਼ ਵਧੀਆ ਵਧੀਆ ਕਮੈਂਟ ਕਰਿਆ ਕਰੋ ਤੇ ਜਿਨ੍ਹਾਂ ਦੇ ਆਪਾਂ ਵਧੀਆ ਵਧੀਆ ਹੀ ਜਿਹੜਾ ਤੁਹਾਨੂੰ ਰਿਪਲਾਈ ਕਰ ਸਕੀਏ। ਗੁਰਪ੍ਰੀਤ ਕੌਰ ਠੀਕ, ਸਾਰੇ ਇਕੱਠੇ ਹੋਏ ਆ। ਹਾਂਜੀ ਹਾਂਜੀ, ਸਾਰੇ ਇਕੱਠੇ, ਭੂਆ ਜੀ ਵਰਗੇ ਵੀ ਉਧਰ ਰੂਮ 'ਚ ਬੈਠੇ ਸੀਗੇ ਤੇ ਮੈਂ ਕਿਹਾ ਚਲੋ ਅੱਜ ਥੋੜਾ ਜਿਹਾ ਨੈਟ ਸੀਗਾ ਆਪਣੇ ਕੋਲੇ ਤੇ ਮੈਂ ਕਿਹਾ ਚਲੋ ਆਪਾਂ ਲਾਈਵ ਹੁੰਦੇ ਆ ਥੋੜਾ ਟਾਈਮ, ਨਾਲੇ ਤੁਸੀਂ ਵੇਖ ਲਓਗੇ ਸਾਡਾ ਰੌਣਕ ਮੇਲਾ ਕਿ ਅਸੀਂ ਕੀ ਕਰ ਰਹੇ ਹਾਂ। ਪਰ ਮੈंने ਇਹਦੇ ਨਾਲ ਨਾ ਐਡ ਨਹੀਂ ਕਰਨਾ ਆਉਂਦਾ, ਐਡ ਵੀ ਕਰ ਲੈਂਦੇ ਹੁੰਦੇ ਆ, ਨਹੀਂ ਆਪਾਂ ਐਡ ਕਰ ਲੈਂਦੇ ਆ। ਕੁਲਵੰਤ ਕਿੱਧਰ ਗਿਆ? ਕੁਲਵੰਤ ਉਹ ਦੂਜੇ ਰੂਮ 'ਚ ਬੈਠੇ ਆ ਸਾਰੇ ਜਾਣੇ, ਮੈਂ ਦਿਖਾਵਾਂ ਇੱਕ ਮਿੰਟ।
ਆ ਦੇ।
ਬਾਲਾ ਨਹੀਂ ਲੈ ਕੇ ਜਾਂਦੇ, ਫਿਰ ਉਹ ਸਾਰੇ ਨੇ ਸਹਿਮ ਜਾਂਦੇ ਆ ਵੀ ਆਹ ਕੀ। ਉਧਰ ਬੈਠੇ ਨੇ ਸਾਰੇ।
ਨਹੀਂ ਹੁੰਦਾ ਯਾਰ।
ਹਿੰਦੂ ਤੁਸੀਂ? ਨਹੀਂ ਜੀ,
Short video, short video.
ਨਹੀਂ ਨਹੀਂ ਜੀ ਨਹੀਂ, ਅਸੀਂ ਹਿੰਦੂ ਫੈਮਿਲੀ ਨੂੰ ਨਹੀਂ, ਗੁਰ ਸਿੱਖ ਫੈਮਿਲੀ ਨੂੰ ਜਿਹੜੇ ਅਸੀਂ ਬਲੌਗ ਕਰ ਕਰਦੇ ਹਾਂ। ਗੇਮਿੰਗ ਹੈਲੋ ਬੱਚਾ ਪਾਰਟੀ। ਓਏ ਮਨਜੋਤ ਸਾਨੂੰ ਹੈਲੋ ਕਹਿ ਰਿਹਾ, ਮਨਜੋਤ ਨੂੰ ਹੈਲੋ ਕਰ ਦੋ ਸਾਰਿਆਂ ਨੇ। ਇਮਾਨਤ, ਇਮਾਨਤ ਇੱਧਰ ਹੈਲੋ ਕਰ ਦੇ।
Hello.
ਇਮਾਨਤ, ਅਮਾਨਤ, ਮੈਂ ਇਮਾਨਤ ਕਹੀ ਨੇ, ਅਮਾਨਤ ਪੁੱਤ। ਚਲੋ ਜੀ ਆਪਾਂ ਬਲੌਗ ਦਾ ਇਹਦਾ ਲਾਈਵ the and ਕਰਦੇ ਹਾਂ, ਠੀਕ ਹੈ? ਓਕੇ, ਫਿਰ ਕਿਸੇ ਦਿਨ ਹੋਵਾਂਗੇ ਲਾਈਵ। ਮਹਾਦੇਵ ਨੂੰ ਮੰਨਦੇ ਹੋ ਤੁਸੀਂ?